ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰਨਾਮ ਜੱਖੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰਨਾਮ ਜੱਖੂ ਜਿੰਦਾਬਾਦ, ਜਿੰਦਾਬਾਦ।
ਹਾਂਜੀ ਮਾਸਟਰ ਜੋਗਿੰਦਰ ਸਿੰਘ ਜੀ, ਬਹੁਤ ਮਿਹਨਤ ਕੀਤੀ ਹੈ ਤੁਸੀਂ ਇਸ ਇਲੈਕਸ਼ਨ ਵਿੱਚ, ਤੇ ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੈਂ ਇੱਥੇ ਆਪਣੇ ਪਿੰਡ ਵਾਸੀਆਂ ਦਾ ਔਰ ਇਸ ਸਾਰੀ ਟੀਮ ਦਾ, ਜਿਹੜੀ ਬੀਬੀ ਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਰਹੀ। ਮੈਂ ਪਹਿਲਾਂ ਤੋਂ ਹੀ ਬੀਬੀ ਮਾਨ ਜੀ ਨੂੰ ਇਹਨਾਂ ਦੇ ਕੰਮਕਾਰ ਤੋਂ ਪਹਿਚਾਣ ਕੇ ਆਪਣਾ ਜ਼ਿੰਦਗੀ ਦਾ ਤਜਰਬਾ ਇਹਨਾਂ ਨਾਲ ਸਾਂਝਾ ਕਰਦਾ, ਔਰ ਮੈਂ ਇਹ ਮਾਣ ਵੀ ਮਹਿਸੂਸ ਕਰਦਾ ਕਿ ਉਹ ਬੰਦੇ ਜਿਨ੍ਹਾਂ ਨਾਲ ਮੈਂ ਵੀ 20 ਸਾਲ ਖਰਾਬ ਕਰ ਲਏ, ਜੇ ਸਾਨੂੰ ਕਿਤੇ ਪਹਿਲਾਂ ਇੱਦਾਂ ਦੇ ਬੰਦੇ ਮਿਲੇ ਹੁੰਦੇ, ਅੱਜ ਇਹ ਪਿੰਡ ਦੇ ਵਿੱਚ ਜਿੱਦਾਂ ਦੀਆਂ ਕਰਤੂਤਾਂ ਹੋਈਆਂ, ਮੈਂ ਤਾਂ ਹੈਰਾਨ ਆ। ਹੈਰਾਨ ਦੀ ਨਹੀਂ ਕੋਈ ਗੱਲ, ਜੇ ਕਿਸੇ ਦਾ ਬਾਬਾ ਨਿਕੰਮਾ ਹੋਵੇ, ਪੋਤਾ ਚੰਗਾ ਨਿਕਲਿਆ ਹੋਵੇ, ਤਦ ਵੀ ਬਾਬਾ ਢਕਿਆ ਜਾਂਦਾ। ਬਾਬੇ ਵੀ ਨਿਕੰਮੇ, ਉੱਪਰ ਦੇਖ ਲਓ ਕੀ ਹੁੰਦਾ ਹੈ ਨਾ। ਜੇ ਉੱਪਰ ਵਾਲੇ ਮਾੜੇ ਆ ਤਾਂ ਉੱਥੇ ਥੱਲੇ ਵਾਲੇ ਤਾਂ ਸ਼ਰਮ ਕਰੋ। ਉਹੀ ਕੜ੍ਹੀ ਘੋਲੀ ਅਸੀਂ ਪਿੰਡ ਦੀ ਡਿਵੈਲਪਮੈਂਟ ਲਈ ਕੰਮ ਕਰਦੇ ਹਾਂ, ਇਹਨਾਂ ਨੇ ਰੁਕਾਵਟਾਂ ਖੜ੍ਹੀਆਂ ਕਰਨ ਲਈ। ਮੇਰੇ ਨਾਲ ਤਾਂ ਹੋਰ ਸ਼ੈਤਾਨੀ ਹੋਣੀ ਸੀ। ਮੈਂ ਜੱਖੂ ਦੇ ਲਈ ਸਾਰੀ ਉਮਰ ਦੇਣਦਾਰ ਰਹਿਣਾ ਸੀ। ਮੈਂ ਤਾਂ ਕਮਿਟਮੈਂਟ ਇਹਨਾਂ ਨਾਲ ਕਰ ਲਈ। ਇੰਨੇ ਸ਼ੈਤਾਨ ਬੰਦੇ ਨਿਕਲੇ ਇਹ। ਇਹਨਾਂ ਨੇ ਮੈਨੂੰ ਵੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਕੁਦਰਤ ਨੇ ਭਲਾ ਕੀਤਾ। ਕਹਿੰਦੇ ਸਾਨੂੰ 6 ਵਾਰਡ ਦਿਓ। ਦੱਸੋ, ਤੁਸੀਂ ਹੈਰਾਨ ਹੋਣੇ ਆ।
ਸਰਬਸੰਮਤੀ 'ਚ।
ਜਿਹੜੇ, ਹਾਂ, ਸਰਬਸੰਮਤੀ ਦੇ ਵਿੱਚ ਮੈਂ ਤੇ ਮਾਸਟਰ ਹਰਦੇਵ ਜੀ ਨੂੰ ਪੁੱਛੋ, ਉਹ ਖੜ੍ਹੇ ਨੇ। ਸਾਡੀਆਂ ਮਿੰਨਤਾਂ ਵੀ ਨਾਲ, ਸ਼ਰਤਾਂ ਵੀ, ਵੀ ਜੱਖੂ ਤੋਂ ਬਿਨਾਂ। ਅੱਜ ਮੈਂ ਮਾਣ ਮਹਿਸੂਸ ਕਰਦਾ। ਮੈਂ ਕਹਿੰਦਾ ਜਿਹਦੀ ਕੋਈ ਜ਼ਿਆਦਾ ਬੁਰਾਈ ਕਰਦਾ ਨਾ ਬੰਦਾ, ਉਹ ਸਗੋਂ ਜ਼ਿਆਦਾ ਚੰਗਾ ਹੁੰਦਾ। ਜਿੰਨਾ ਤੁਸੀਂ ਚਮਕ ਕੇ ਨਿਕਲੋਗੇ। ਅੱਜ ਇਹਨਾਂ ਲੋਕਾਂ ਨੂੰ ਮੇਰੀ ਸਮਝ ਅਨੁਸਾਰ ਜੇ ਇਹਨਾਂ 'ਚ ਅਣਖ ਗੈਰਤ ਬਚੀ ਹੋਈ ਹੈ, ਸਾਡਾ ਵੈਰ ਨਹੀਂ ਹੈਗਾ ਇਹਨਾਂ ਨਾਲ ਕੋਈ। ਇਹ 5 ਸਾਲਾਂ ਵਿੱਚ ਥੋੜ੍ਹਾ ਸੁਧਰਨ, ਉਮੀਦ ਨਹੀਂ ਹੈਗੀ।
ਇਹਨਾਂ ਲੋਕਾਂ ਤੋਂ ਉਮੀਦ ਨਾ ਰੱਖੋ, ਇਹ ਤਾਂ ਕਰਦੇ ਕੰਮ ਕੀ ਆ, ਕਮਾਲ ਹੀ ਰਹਿ ਗਿਆ ਬਈ। ਮੇਰੀ ਉਮਰ ਦੇਖੋ, ਮੈਂ 40 ਸਾਲ ਸਰਕਾਰੀ ਨੌਕਰੀ ਕੀਤੀ ਹੋਈ ਹੈ ਔਰ ਵਧੀਆ ਡਿਪਾਰਟਮੈਂਟਾਂ 'ਚ ਕੀਤੀ ਹੈ। ਮੈਂ ਵਾਲੀਬਾਲ ਦਾ ਆਰਮੀ ਦੀ ਸਰਵਿਸ ਖਿਡਾਰੀ ਹਾਂ ਔਰ ਉਸ ਤੋਂ ਇਲਾਵਾ ਮੈਨੂੰ ਅਚਾਨਕ ਖੜ੍ਹੇ ਹੋਣਾ ਪੈ ਗਿਆ। ਮੈਡਮ ਜੀ ਨੇ ਮੈਨੂੰ 11 ਵਾਰਡ ਦੀ ਜ਼ਿੰਮੇਵਾਰੀ ਦੇ ਦਿੱਤੀ। ਇਹ ਸਨੀ ਜੀ ਮੇਰੇ ਗੁਆਂਢੀ, ਇਹਨਾਂ ਨਾਲ ਮੈਂ ਨਾ 4-5, ਜਦੋਂ ਇੱਕ ਵਾਰੀ ਬਲਵੰਤ ਸਿੰਘ ਇੱਥੋਂ ਖਜ਼ਾਨਾ ਮੰਤਰੀ ਬਣੇ ਸੀ, ਬੜੀ ਦੇਰ ਦੀ ਗੱਲ ਹੈ, ਉਦੋਂ ਤੁਹਾਡੇ ਵਿੱਚੋਂ ਬਹੁਤਿਆਂ ਦਾ ਜਨਮ ਨਹੀਂ ਹੋਇਆ ਹੋਣਾ। ਮੈਂ ਆਰਮੀ ਦੇ ਵਿੱਚੋਂ ਛੁੱਟੀ 'ਤੇ ਆ ਕੇ ਵੀ ਇਹਨਾਂ ਦੀ ਮਦਦ ਕੀਤੀ ਇਹਨਾਂ ਦੇ ਘਰੇ, ਔਰ 4-5 ਵਾਰੀ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ। ਮੈਂ ਜਦੋਂ ਖੜਾ ਹੋਇਆ, ਮੈਂ ਇਮਾਨਦਾਰੀ ਨਾਲ ਕਹਿਣਾ, ਮੈਂ ਇਹਦੇ ਘਰੇ ਗਿਆ, ਉਹ ਮੈਂ ਕਿਹਾ ਕਾਕਾ ਮੈਂ ਖੜਾ ਹੋ ਗਿਆ ਯਾਰ। ਕਹਿੰਦਾ ਅੱਛਾ ਤੂੰ ਖੜਾ ਹੋ ਗਿਆ। ਕਹਿੰਦਾ ਤਿੰਨਾਂ ਚੌਹਾਂ ਦਿਨਾਂ ਨੂੰ ਫਿਰ ਆਪਾਂ ਕਰਦੇ ਹਾਂ ਸਲਾਹ। ਸਲਾਹ ਕੀ ਕੀਤੀ? ਤੁਸੀਂ ਗੱਠ ਜੋੜ ਦੇਖੋ। ਹੋਰ ਹੈਰਾਨੀ ਦੀ ਗੱਲ, ਕਿਸੇ ਨੇ ਅੱਜ ਤੱਕ 70-75 ਸਾਲ ਦੇ ਵਿੱਚ ਇੱਕ ਸਾਬਕਾ CM ਇੱਕ ਬੰਦੇ ਨੂੰ ਹਰਾਉਣ ਦੇ ਲਈ ਬਿਲਗੇ ਵਿੱਚ ਹਾਜ਼ਰ ਹੋ ਜਾਵੇ, ਇਹ ਤੋਂ ਬਾਅਦ ਸ਼ਰਮ ਦੀ ਕੀ ਗੱਲ ਹੈ। ਮੈਂ ਜਿੱਥੇ ਆਪਣੇ ਵੱਲੋਂ ਬੜਾ ਕੁਝ ਬੋਲਣ ਲਈ ਹੈ, ਪਰ ਤੁਹਾਨੂੰ ਮੈਂ ਬੇਨਤੀ ਕਰਦਾ, ਇਹਨਾਂ ਨੇ ਸਾਰਾ ਸਿਸਟਮ ਵਿਗਾੜਿਆ, ਸਾਡੇ ਸਿਰ ਇਹ ਮੜ੍ਹਦੇ ਆ, ਪੂਰਾ ਸਿਸਟਮ ਇਹਨਾਂ ਨੇ ਵਿਗਾੜਿਆ। ਇਸ ਵਿਗੜੇ ਹੋਏ ਨੂੰ ਸੁਧਾਰਨ ਦੀ ਬਜਾਏ ਸਾਡੇ ਨਾਲ ਨਾ ਖੜੇ ਹੋ ਕੇ ਇਹਨੂੰ ਵਿਗੜਿਆ ਰਹਿਣ ਦੇਣਾ ਚਾਹੁੰਦੇ ਆ। ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ, ਖਾਸ ਕਰਕੇ ਯੂਥ ਨੂੰ, ਚੰਗੇ ਕੰਮਾਂ ਵੱਲ ਆਓ ਬਈ, ਸਾਡਾ ਸਾਥ ਦਿਓ। ਅਸੀਂ ਇਹਨਾਂ ਨੂੰ ਦੱਸਾਂਗੇ ਵਾਕਿਆ ਹੀ ਜਿੱਦਾਂ ਦੀ ਸਾਨੂੰ MLA ਮਿਲੀ ਆ, ਸ਼ਾਇਦ ਅੱਗੇ ਤੋਂ ਕੋਈ ਮਿਲਣੀ ਨਹੀਂ, ਅੱਵਲ ਤਾਂ ਰਹੂਗੀ ਇਹ। ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਮੈਂ ਆਪਣੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਆ ਜਾ ਜੀ ਕਲੇਰ ਜੀ,
MLA madam Inderjit Kaur Mann ਜੀ ਔਰ ਗੁਰਨਾਮ ਸਿੰਘ ਜੱਖੂ ਜੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੇ MC ਜਿੱਤੇ, ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ। ਗੁਰਨਾਮ ਸਿੰਘ ਸਾਥੀ ਜਿਹੜਾ ਸਾਡਾ, ਉਹਦੇ ਨਾਲ ਅਸੀਂ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ, ਚਾਹੇ ਉਹ ਲੋਕ ਭਲਾਈ ਮੰਚ ਦੇ ਤਹਿਤ ਹੋਵੇ, ਚਾਹੇ ਉਹ ਇਨੋਵੇਟਿਵ ਕਮੇਟੀ ਦੇ ਤਹਿਤ। ਅਸੀਂ ਆਪਣੀ ਪੋਲੀਟੀਕਲ ਸੋਚ ਤੋਂ ਉੱਪਰ ਉੱਠ ਕੇ ਬਿਲਗੇ ਦੇ ਡਿਵੈਲਪਮੈਂਟ ਲਈ ਹਰ ਸਾਂਝ ਪਾ ਕੇ ਚੱਲੇ ਹਾਂ ਔਰ ਮੈਂ ਉਮੀਦ ਕਰਦਾ ਕਿ ਹੁਣ ਤਾਂ ਲੋਕਾਂ ਨੇ ਤੁਹਾਨੂੰ ਜਿਹੜਾ ਹੋਰ ਵੀ ਤੁਹਾਡਾ ਹੱਥ ਖੁੱਲ੍ਹਾ ਕਰਤਾ ਕੰਮ ਕਰਨ ਦੇ ਲਈ। ਮੈਂ ਚਾਹਾਂਗਾ ਕਿ ਜਿਹੜੀਆਂ ਰਹਿ ਗਈਆਂ ਘਾਟਾਂ ਉਹ ਰਲ ਕੇ ਪੂਰੀਆਂ ਕੀਤੀਆਂ ਜਾਣ। ਇਹੀ ਆਸਾ ਔਰ ਉਮੀਦ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ ਵੀ ਸੰਦੀਪ।
ਸੰਦੀਪ ਜਲਵੇ।
CPMC ਦਾ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਇੱਕ ਧੜਾ ਸੀ, ਉਹਨੇ ਰਲ ਕੇ ਇਲੈਕਸ਼ਨ ਲੜੀ। ਲੋਕਾਂ ਨੇ ਨਕਾਰ ਦਿੱਤੇ ਕਹਿ ਲਓ ਜਾਂ ਹਰਾ ਕੇ, ਉਹਨਾਂ ਨੂੰ ਹਾਰ ਮੰਨ ਲੈਣੀ ਚਾਹੀਦੀ ਸੀ। ਪਰ ਜਿਹੜਾ ਉਹਨੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਪਿੰਡਾਂ 'ਚ ਉੱਦਾਂ ਦਾ ਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਪਿੰਡਾਂ ਦੇ ਵਿੱਚ ਧੜੇਬੰਦੀ ਬਣਾ ਕੇ ਰੱਖਣੀ ਆ। ਕੱਲ੍ਹ ਤੁਸੀਂ ਇਹ ਵੀ ਦੇਖਿਆ ਹੋਣਾ ਵੀ ਖਰੀਦੋ ਫਰੋਖਤ ਕਰਨ ਵਾਲੀ ਵੀ ਗੱਲ ਚੱਲੀ ਗਈ। ਮੈਂ ਇਹ ਵੀ ਇੱਕ ਕਹਿਣਾ ਚਾਹੁੰਦਾ, ਜਿਹੜਾ ਮੇਰਾ ਛੋਟਾ ਵੀਰ ਬਰਲਾਜ ਆ, ਉਹਨੂੰ ਲੋਕਾਂ ਨੇ ਬੜਾ ਮਾਣ ਦਿੱਤਾ, ਉਹ ਗਾਇਕ ਆ। ਜੇ ਮੇਰਾ ਖਿਆਲ ਆ ਵੀ ਉਹ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਸਿਰਫ ਗਾਇਕ ਦੀ ਤਰ੍ਹਾਂ ਹੀ ਵਿਚਰਦਾ ਤੇ ਉਹਦਾ ਮਾਣ ਸਤਿਕਾਰ ਇਹ ਤੋਂ ਵੱਧ ਹੋਣਾ ਸੀ। ਪਰ ਆ ਜਿਹੜਾ ਹੁਣ ਰੌਲਾ ਪਿੱਛੇ ਵੋਟਾਂ ਦੇ ਵਿੱਚ ਪੱਤੀ ਬੱਗੇ ਦੇ ਵਿੱਚ ਵੀ ਉਹਨੇ ਪੈਸੇ ਵੰਡਣ ਦਾ ਉਹਦੀ ਚਰਚਾ ਚੱਲੀ, ਵੰਡੇ ਕਿ ਨਹੀਂ ਵੰਡੇ ਇਹ ਮੈਨੂੰ ਨਹੀਂ ਪਤਾ। ਕੱਲ੍ਹ ਵੀ ਤੁਸੀਂ ਦੇਖਿਆ ਵੀ ਥਾਣੇ ਇੱਕ ਦਰਖਾਸਤ ਆਈ, ਬਿਲਗੇ ਦੇ SHO ਸਾਹਿਬ ਦੀ ਇੰਟਰਵਿਊ ਸੀ ਤੇ ਉਹਨੇ ਤਿੰਨ ਚਾਰ ਬੰਦੇ ਜਿਨ੍ਹਾਂ ਨੇ ਪੈਸੇ ਦੇ ਕੇ ਚੁਣਿਓ ਜਿਹੜੇ ਲੋਕਾਂ ਦੇ ਵੋਟਾਂ ਨਾਲ ਉਹ ਉਮੀਦਵਾਰ ਉਹ ਖਰੀਦਣ ਦੀ ਕੋਸ਼ਿਸ਼ ਕੀਤੀ। ਅਸੀਂ ਇਹ ਕਹਿੰਦੇ ਹਾਂ ਵੀ ਇੱਦਾਂ ਦੀ ਗੰਦੀ ਜਿਹੜੀ ਰਾਜਨੀਤੀ ਆ, ਇਹ ਤੋਂ ਸਾਨੂੰ ਬਚਣਾ ਚਾਹੀਦਾ ਤੇ ਆਸਾ ਕਰਦੇ ਹਾਂ ਵੀ ਲਗਭਗ 70-75 ਹਜ਼ਾਰ ਸਾਲ ਤੋਂ ਜਿਹੜੇ ਅਸੀਂ ਗੱਲਾਂ ਕਰਦੇ ਹਾਂ ਆਜ਼ਾਦੀ ਘੁਲਾਟੀਆਂ ਦੀਆਂ, ਮੈਂ ਪਿਛਲੀ ਵਾਰੀ ਜਿੱਦਣ ਧਰਨਾ ਲੱਗਾ ਇੱਥੇ ਨਗਰ ਪੰਚਾਇਤ ਦਫ਼ਤਰ, ਉਹ ਬੰਦੇ ਦੇਸ਼ ਭਗਤਾਂ ਦੀਆਂ ਗੱਲਾਂ ਕਰਦੇ ਆ, ਗਦਰੀ ਬਾਬਿਆਂ ਦੀਆਂ ਗੱਲਾਂ ਕਰਦੇ ਆ, ਜਿਨੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਸਾਰੇ ਗੰਦੇ ਤੋਂ ਗੰਦਾ ਕਰਪਸ਼ਨ, ਭ੍ਰਿਸ਼ਟਾਚਾਰ ਤੇ ਨਾਲ ਮਤਲਬ ਨਸ਼ਿਆਂ ਦੇ ਵੰਡਣ ਦੀ ਕਸਰ ਨਹੀਂ ਛੱਡੀ। ਮੈਂ ਕਹਿਣਾ ਚਾਹੁੰਦਾ ਬਈ ਗਦਰੀ ਬਾਬਿਆਂ ਦੀਆਂ ਗੱਲਾਂ ਤੇ ਜਿਹੜਾ ਇਹ ਮੌਜੂਦਾ ਮਾਹੌਲ ਦੇ ਜਿਹਦੇ ਵਿੱਚ ਉਹਨੇ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕੀਤੀ ਆ, ਇਹ ਬਰਾਬਰ ਨਹੀਂ ਚੱਲ ਸਕਦੀ। ਤੇ ਅੱਜ ਵੀ ਮੈਂ ਬੇਨਤੀ ਕਰਦਾ ਖਾਸ ਤੌਰ ਤੇ ਫੇਰ ਦੁਬਾਰਾ ਇਸ ਕਮੇਟੀ ਨੂੰ ਤੇ ਜਿਨ੍ਹਾਂ ਭਾਵਨਾਵਾਂ ਦੇ ਨਾਲ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਤੁਸੀਂ ਧੜੇਬੰਦੀ ਤੋਂ ਉੱਪਰ ਉੱਠ ਕੇ ਉਹ ਭਾਵਨਾਵਾਂ ਦੀ ਲੋਕਾਂ ਦੀ ਕਦਰ ਕਰਿਓ। ਧੰਨਵਾਦ ਜੀ।
ਹਾਂਜੀ ਸਰ, ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ?
ਅੱਜ ਦਾ ਇਹ ਬਿਲਗੇ ਦੇ ਵਿੱਚ ਇੱਕ ਇਤਿਹਾਸਕ ਮੌਕਾ ਔਰ ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਪਹਿਲਾਂ ਅਸੀਂ 8 ਸੀਟਾਂ ਜਿੱਤੀਆਂ ਤੇ ਅੱਜ ਜਿਹੜਾ ਪ੍ਰਧਾਨ ਅਸੀਂ ਬਣਾਇਆ ਉਹ 10 ਮੈਂਬਰਾਂ ਦੀਆਂ ਵੋਟਾਂ ਦੇ ਨਾਲ ਬਣਾਇਆ, ਮਤਲਬ 10 ਤੇ 3, 4 ਇੱਕ ਪਾਸੇ, 10 ਇੱਕ ਪਾਸੇ ਕਰਕੇ ਅਸੀਂ ਅੱਜ ਦੇ ਜਿਹੜਾ ਪ੍ਰਧਾਨ ਬਣਾਇਆ, ਸੀਨੀਅਰ ਮੀਤ ਪ੍ਰਧਾਨ ਬਣਾਇਆ ਸੇਮ ਵੋਟਾਂ ਦੇ ਨਾਲ, ਸੇਮ ਵੋਟਾਂ ਦੇ ਨਾਲ ਜਿਹੜਾ ਵਾਈਸ ਪ੍ਰਧਾਨ ਬਣਾਇਆ। ਮਤਲਬ ਕਹਿਣ ਦਾ ਮਤਲਬ ਇਹ ਇੱਕ ਇਤਿਹਾਸਕ ਜਿੱਤ ਜਿਹੜੀ ਆ ਦਰਜ ਕੀਤੀ ਆਮ ਆਦਮੀ ਪਾਰਟੀ ਨੇ ਬਿਲਗੇ ਦੇ ਵਿੱਚ। ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਅੱਜ ਇੱਕ ਨਿਗੁਣਾ ਜਿਹਾ ਬਣਾ ਕੇ, ਨਿੱਕਾ ਜਿਹਾ ਛੋਟਾ ਜਿਹਾ ਕਰਕੇ ਸਾਰਿਆਂ ਦੀ ਝੋਲੀ 'ਚ ਪਾ ਦਿੱਤਾ ਕਿ ਆਹ ਪਿਆ ਤੁਹਾਡਾ ਗੱਠਜੋੜ। ਤੇ ਬਿਲਗੇ ਦੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ, ਸੇਵਾ ਕਰਨ ਵਾਲੇ ਲੋਕਾਂ ਨੂੰ ਦਿੱਤਾ, ਧੜੇਬੰਦੀਆਂ ਬਣਾਉਣ ਵਾਲਿਆਂ ਨੂੰ ਪਾਸੇ ਕੀਤਾ, ਧਰਮ ਦੇ ਨਾਂ ਤੇ ਲੜਾਉਣ ਵਾਲਿਆਂ ਨੂੰ ਪਾਸੇ ਕੀਤਾ, ਨਸ਼ੇ ਦੇ ਵਪਾਰੀਆਂ ਨੂੰ ਪਾਸੇ ਤੇ ਕੀਤਾ। ਸਾਰਾ ਕਰ ਕਰਾ ਕੇ ਬਿਲਗੇ ਨੇ ਬੜੀ ਸੂਝਵਾਨ ਲੋਕਾਂ ਨੇ ਜਿਸ ਤਰੀਕੇ ਨਾਲ ਵੋਟਾਂ ਪਾਈਆਂ, ਉਸੇ ਉਸੇ ਤਰੀਕੇ ਦੇ ਨਾਲ ਅੱਜ ਪ੍ਰਧਾਨ ਜਿਹੜੇ ਤੇ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਉਹ ਅਸੀਂ ਚੁਣੇ।
ਮੈਡਮ ਜੀ, ਜਿਵੇਂ ਲੰਘੇ ਦਿਨ ਜਿਹੜਾ ਆ ਤੁਹਾਡੇ ਮੈਂਬਰਾਂ ਨੂੰ ਤੋੜਨ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਰਹੀਆਂ, ਉਹਦੇ ਲਈ ਕਾਨੂੰਨੀ ਸਹਾਰਾ ਵੀ ਲੈਣਾ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਬਹੁਤ ਮਤਲਬ ਇੱਕ ਜਲਾਲਤ ਭਰਿਆ ਕੰਮ ਸੀ ਇਹ ਕਿ ਸਾਡੇ ਮੈਂਬਰਸ ਨੂੰ ਬਾਰ-ਬਾਰ ਬੁਲਾ ਬੁਲਾ ਕੇ, ਕਦੀ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਹਰਾਸ ਕਰਨਾ, ਹਰਾਸ ਕਰਨ ਤੋਂ ਬਾਅਦ ਕਦੀ ਉਹਨਾਂ ਨੂੰ ਕਿਤੇ ਬੁਲਾ ਕੇ ਉਹਨਾਂ ਦੇ ਮੁੱਲ ਪਾਉਣੇ, ਕਿਤੇ ਧਮਕੀ ਦੇਣੀ, ਕਿਤੇ ਮੁੱਲ ਪਾਉਣਾ, ਕਿਤੇ ਕੁਛ ਕਰਨਾ, ਮਤਲਬ ਇੱਕ ਨਿਹਾਇਤ ਘਟੀਆ, ਅੱਤ ਦਰਜੇ ਦਾ ਘਟੀਆ ਕੰਮ ਜਿਹੜਾ ਉਹ ਸਾਂਝੇ ਮੋਰਚੇ ਨੇ ਕੀਤਾ ਆ ਤੇ ਜਿਹਦਾ ਕਰਕੇ ਸਾਨੂੰ ਕਾਨੂੰਨੀ ਸਹਾਰਾ ਵੀ ਲੈਣਾ ਪਿਆ, ਕਿਉਂਕਿ ਇਹ ਜ਼ਰੂਰੀ ਹੋ ਗਿਆ ਸੀ ਕਿ ਇੱਕ ਵਾਰੀ ਸਬਕ ਸਿਖਾਇਆ ਜਾਵੇ, ਦੱਸਿਆ ਜਾਵੇ ਕਿ ਸਾਨੂੰ ਪਤਾ ਤੁਸੀਂ ਕਿਹੜੀਆਂ ਕਰਤੂਤਾਂ ਕਰਦੇ ਆ। ਇਹ ਦੱਸਣ ਵਾਸਤੇ ਜਿਹੜਾ ਕਾਨੂੰਨੀ ਸਹਾਰਾ ਲਿਆ ਸੀ। ਔਰ ਸਾਡੇ ਮੈਂਬਰ ਜਿਹੜੇ ਨੇ ਸਾਰੇ ਸਨਮਾਨਯੋਗ ਮੈਂਬਰ, ਖਾਸ ਕਰਕੇ ਔਰਤਾਂ ਨੂੰ ਬਹੁਤ ਹਰਾਸ ਕੀਤਾ ਗਿਆ। ਜਿੰਨੀਆਂ ਸਾਡੀਆਂ ਔਰਤਾਂ ਮੈਂਬਰਸ ਨੇ, ਸਭ ਨੇ ਡਟ ਕੇ ਉਹਨਾਂ ਦਾ ਮੂੰਹ ਤੋੜ, ਉਹਨਾਂ ਦੇ ਪੈਸਾ ਉਹਨਾਂ ਦੇ ਮੂੰਹ ਤੇ ਮਾਰਨ ਦੀ ਗੱਲ ਕੀਤੀ ਔਰ ਜਿਹੜੇ ਜਿਵੇਂ ਵੀ ਕਿਵੇਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਸਾਰਾ ਜਿਹੜਾ ਇੱਕ ਕਿਸਮ ਦਾ ਸਭ ਨੇ ਦਰਕਨਾਰ ਕਰਕੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਭਰੋਸਾ ਜਤਾਇਆ। ਅੱਜ ਰਿਜ਼ਲਟ ਤੁਹਾਡੇ ਸਾਹਮਣੇ।
ਹਲਕਾ ਨਕੋਦਰ ਦੇ ਵਿੱਚ ਤਿੰਨ ਜਿਹੜੀਆਂ ਇਹ ਕੌਂਸਲਾਂ ਵਿੱਚੋਂ ਪਹਿਲੀ ਇਲੈਕਸ਼ਨ ਆ, ਕਿਹੋ ਜਿਹਾ ਤਜਰਬਾ ਰਿਹਾ?
ਬਹੁਤ ਵਧੀਆ ਤਜਰਬਾ। ਅਸੀਂ ਮੇਰੇ ਸਮੇਤ ਸਾਡੇ ਕੋਲ 9 ਵੋਟਾਂ ਸੀ, ਪਰ 5 ਨੰਬਰ ਵਾਰਡ ਤੋਂ ਕੁਲਵਿੰਦਰ ਕੌਰ ਨੇ ਸਾਡਾ ਤਿੰਨੇ ਹੀ ਸਾਡੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਬਣਾਉਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਔਰ ਉਹਨਾਂ ਨੇ ਡਟ ਕੇ ਹੱਥ ਖੜਾ ਕਰਕੇ ਸਾਡੇ ਹੱਕ ਦੇ ਵਿੱਚ ਫਤਵਾ ਦਿੱਤਾ, ਜਿਹਦੇ ਨਾਲ ਸਾਡੀਆਂ 10 ਵੋਟਾਂ ਇੱਕ ਪਾਸੇ ਭੁਗਤੀਆਂ।
ਇਹ ਜ਼ਿਕਰ ਕਰੋਗੇ ਕਿ ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਦੇ ਨਾਂ ਲਓਗੇ?
ਬਿਲਕੁਲ ਜੀ, ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੱਖੂ, ਸੀਨੀਅਰ ਮੀਤ ਪ੍ਰਧਾਨ ਸਰਦਾਰ ਸੰਦੀਪ ਸਿੰਘ ਔਰ ਮੀਤ ਪ੍ਰਧਾਨ ਸਰਦਾਰ ਪਰਵਿੰਦਰ ਸਿੰਘ ਨੂੰ ਚੁਣਿਆ ਗਿਆ। ਬਿਲਕੁਲ ਨਿਰਵਿਰੋਧ, ਸਾਡੇ ਵਿੱਚ ਕੋਈ ਜਿਹੜਾ ਉਹ ਦਫੇੜ ਨਹੀਂ ਸੀ। ਕੋਈ ਮੈਂਬਰ ਜਿਵੇਂ ਜਿਵੇਂ ਸਾਰੇ ਭਰਮ ਭੁਲੇਖੇ ਫੈਲਾਏ ਗਏ ਸੀ, ਜਿਵੇਂ ਦੀ ਪਿਕਚਰ ਪੇਸ਼ ਕੀਤੀ ਜਾ ਰਹੀ ਸੀ, ਜਿਵੇਂ ਸਾਡੇ ਇੱਕੋ ਮੈਂਬਰ ਨੂੰ ਟਾਰਗੇਟ ਕਰਕੇ ਉਹਦੀ ਛਵੀ ਖਰਾਬ ਕਰਨ ਵਾਸਤੇ ਜਿਹੜਾ ਉਹ ਚਾਰਾਜੋਈ ਕੀਤੀ ਜਾ ਰਹੀ ਸੀ ਔਰ ਸਾਡੇ ਆਜ਼ਾਦ ਉਮੀਦਵਾਰ ਨੂੰ ਵੀ ਬੜੀਆਂ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੇ ਕਿ ਕਿਸੇ ਤਰੀਕੇ ਨਾਲ ਜਿਹੜਾ ਆ ਉਹ ਸਾਬੋਤਾਜ ਕੀਤਾ ਜਾਵੇ, ਉਹਦਾ ਫਿਊਚਰ ਖਰਾਬ ਕੀਤਾ ਜਾਵੇ, ਕਿਉਂਕਿ ਪੱਲੇ ਤੋਂ ਉਹਨਾਂ ਨੂੰ ਪਤਾ ਹੀ ਸੀ ਸਾਡੇ ਕੀ ਆ। ਪਰ ਸਾਡੇ ਮੈਂਬਰਸ ਨੂੰ ਸ਼ੱਕੀ ਕਰਨਾ, ਕਿਸੇ ਨੂੰ ਖਰੀਦਣ ਦੀ ਧਮਕੀ, ਕਿਸੇ ਨੂੰ ਕਿਸੇ ਤਰੀਕੇ, ਕਿਸੇ ਨੂੰ ਕਿਸੇ ਤਰੀਕੇ, ਉਹਨਾਂ ਨੇ ਆਪਣੇ ਵੱਲੋਂ ਹਰ ਹਰਬਾ ਵਰਤਿਆ। ਔਰ ਇਹ ਦੇਖਣ ਨੂੰ ਸਧਾਰਨ ਸਾਡੇ ਮੈਂਬਰ ਸਾਹਿਬਾਨ ਜਿਹੜੇ ਲੋਕਾਂ ਦੇ ਵਿੱਚ ਪਹਿਲੀ ਪਹਿਲੀ ਵਾਰੀ ਜਿੱਤ ਕੇ ਆਏ, ਜਿਨ੍ਹਾਂ ਨੂੰ ਸਿਆਸਤ ਦੇ ਨਾਲ ਕੋਈ ਬਹੁਤ ਵੱਡਾ ਲਾਗਾ ਦੇਗਾ ਨਹੀਂ ਸੀ, ਉਹਦੇ ਬਾਵਜੂਦ ਉਹਨਾਂ ਨੇ ਆਪਣਾ ਹੱਠ ਰੱਖਿਆ, ਉਹਨਾਂ ਨੇ ਆਪਣਾ ਸਿਰੜ ਕਾਇਮ ਰੱਖਿਆ ਔਰ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਭਰੋਸਾ ਜਤਾਇਆ।
ਮੈਡਮ ਜੀ, ਇੱਕ ਜਿਹੜਾ ਉਹਨਾਂ ਦਾ ਇੱਕ ਮੈਂਬਰ ਤੁਸੀਂ ਲਿਆ ਆ, ਮਤਲਬ ਕੋਈ ਬਿਨਾਂ ਸ਼ਰਤ ਤੋਂ ਆਇਆ ਜਾਂ ਕੋਈ?
ਬਿਲਕੁਲ ਬਿਨਾਂ ਸ਼ਰਤ ਤੋਂ ਵੋਟ ਪਾ ਕੇ ਉਹ ਤਾਂ ਚਲੇ ਗਏ ਬਿਨਾਂ ਸ਼ਰਤ ਤੋਂ। ਸੋ ਉਹ ਸਿਰਫ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਮੈਂਬਰ ਨੇ ਸਾਨੂੰ ਵੋਟ ਪਾਈ ਆ ਔਰ ਬਿਲਗੇ ਦੀ ਬਿਹਤਰੀ ਵਾਸਤੇ ਵੋਟ ਸਾਨੂੰ ਪਾਈ ਗਈ ਆ ਬਿਨਾਂ ਸ਼ਰਤ।
ਗੁਰਨਾਮ ਸਿੰਘ ਜੀ,
ਤੇ ਮੈਡਮ ਜੀ, ਇੱਕ ਜਿਹੜਾ ਤੁਸੀਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ, ਹੁਣ ਤੁਸੀਂ ਚੋਣ ਜਿੱਤਣ ਤੋਂ ਬਾਅਦ ਕਮੇਟੀ ਤੁਹਾਡੀ ਬਣ ਗਈ, ਸਰਕਾਰ ਵੀ ਤੁਹਾਡੀ, ਕਿਹੜੇ ਕਿਹੜੇ ਵਾਅਦੇ ਪੂਰੇ ਕਰ ਰਹੇ ਆ ਜਿਹੜਾ ਤੁਹਾਨੂੰ?
ਜਿੰਨੇ ਚੋਣਾਂ ਦੇ ਵਿੱਚ ਵਾਅਦੇ ਕੀਤੇ ਅਸੀਂ, ਸਹੀ ਦੇਖਿਆ ਜਾਵੇ ਤਾਂ ਸਾਨੂੰ ਬਹੁਤੇ ਵਾਅਦੇ ਕਰਨੇ ਨਹੀਂ ਪਏ, ਕਿਉਂਕਿ ਅਸੀਂ ਕੰਮ ਪਹਿਲਾਂ ਹੀ ਕੀਤਾ ਹੋਇਆ ਜਾਂ ਸਾਡਾ ਕੰਮ ਚੱਲ ਰਿਹਾ ਆਲਰੇਡੀ, ਸਾਨੂੰ ਵਾਅਦਿਆਂ ਦਾ ਸਹਾਰਾ ਹੀ ਨਹੀਂ ਲੈਣਾ ਪਿਆ। ਸਭ ਤੋਂ ਸਾਡੀ ਖੁਸ਼ਕਿਸਮਤੀ ਇਹ ਰਹੀ ਆ ਕਿ ਅਸੀਂ 3 ਸਾਲ ਦੇ ਵਿੱਚ ਇੰਨੀ ਮਿਹਨਤ ਕੀਤੀ ਸੀ, ਬਿਲਗੇ ਨੂੰ ਇੰਨਾ ਕੁਝ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਨੂੰ ਵਾਅਦੇ ਨਹੀਂ ਕਰਨੇ ਪਏ। ਅਸੀਂ ਆਪਣੇ ਚੱਲਦੇ ਹੋਏ ਕੰਮਾਂ ਨੂੰ ਨੇਪਰੇ ਚਾੜਨ ਵਾਸਤੇ ਜਿਹੜਾ ਉਹ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹ ਜਿਹੜੀਆਂ ਕਮਿਟਮੈਂਟਸ ਤੁਹਾਡੇ ਨਾਲ ਸਾਡੀਆਂ ਚੱਲ ਰਹੀਆਂ, ਉਹਨੂੰ ਪੂਰੀਆਂ ਕਰਾਂਗੇ। ਮੈਨੂੰ ਪਤਾ ਤੁਸੀਂ ਕਿੱਥੇ ਆਉਣਾ ਚਾਹੁੰਦੇ, ਤੁਸੀਂ ਰਿੰਗ ਰੋਡ ਤੇ ਆਉਣਾ ਚਾਹੁੰਦੇ ਆ। ਹਰ ਹਾਲਤ ਦੇ ਵਿੱਚ ਬਿਲਗੇ ਦਾ ਰਿੰਗ ਰੋਡ ਜਿਹੜਾ ਉਹ ਬਣਾਇਆ ਜਾਊਗਾ।
ਗੁਰਨਾਮ ਸਿੰਘ ਜੀ, ਇਸ ਮੌਕੇ ਤੁਹਾਡੀ ਜਿਹੜੀ ਜਿੱਤ ਹੋਈ ਆ, 2008 ਤੋਂ ਵੀ ਤੁਸੀਂ ਲਗਾਤਾਰ ਮਿਹਨਤ ਕੀਤੀ ਆ, ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਵਸੋਈ ਹੋਈ ਨਗਰੀ ਤੇ ਆਜ਼ਾਦੀ ਘੁਲਾਟੀਆਂ ਦੇ ਇਸ ਨਗਰ ਦੇ ਬਸ਼ਿੰਦਿਆਂ ਨੂੰ, ਵੋਟਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਡੇ ਸਾਰੇ ਕੌਂਸਲਰ ਸਾਹਿਬਾਨ ਜਿੰਨੇ ਜਿੱਤੇ ਨੇ, ਜਿਨ੍ਹਾਂ ਸਾਡੇ ਸਹਿਯੋਗੀ ਸੀਗੇ, ਉਹਨਾਂ ਦਾ ਸਾਥ ਦਿੱਤਾ ਤੇ ਅੱਜ ਚੋਣ ਨੇਪਰੇ ਚੜ੍ਹੀ ਆ। ਮੈਂ ਤਾਂ ਇੰਨੀ ਗੱਲ ਹੀ ਕਹੂੰਗਾ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਾਕ ਅੱਜ ਸਫਲ ਹੋਏ ਨੇ ਤੇ ਜਿਨ੍ਹਾਂ ਨੇ ਨਗਰ ਦੇ ਵਿੱਚ ਸੌੜੀ ਸਿਆਸਤ ਕੀਤੀ ਸੀਗੀ, ਉਹਨਾਂ ਨੂੰ ਲੋਕਾਂ ਨੇ ਨਕਾਰਿਆ ਆ। ਰਾਜੀ ਖੁਸ਼ੀ ਰਹਿਣ ਸਾਰੇ, ਸਾਡਾ ਕਿਸੇ ਨਾਲ ਅੱਜ ਦੇ ਦਿਨ ਕੋਈ ਵਿਰੋਧ ਨਹੀਂਗਾ। ਮਾਲਕ ਨੇ, ਪ੍ਰਮਾਤਮਾ ਨੇ ਸਾਡੇ ਸਾਥੀਆਂ ਨੂੰ ਸਾਰਿਆਂ ਨੂੰ ਇਸ ਵੇਲੇ ਅਹੁਦੇਦਾਰੀਆਂ ਬਖਸ਼ੀਆਂ, ਮਾਣ ਦਿੱਤਾ ਆ। ਅਸੀਂ ਨਗਰ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਪਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਤੇ?
ਦੇਖੋ, ਜਿੱਥੇ ਮੈਂ ਮੈਡਮ ਇੰਦਰਜੀਤ ਕੌਰ ਮਾਨ ਨੂੰ, ਗੁਰਨਾਮ ਸਿੰਘ ਜੱਖੂ, ਸਰਦਾਰ ਸੰਦੀਪ ਸਿੰਘ ਜੀ ਨੂੰ, ਸਾਰਿਆਂ ਨੂੰ ਤੇ ਸਾਰੀ ਟੀਮ ਨੂੰ ਵਧਾਈਆਂ ਦਿੰਦਾ, ਉੱਥੇ ਇਹ ਗੱਲ ਪਿਛਲੇ ਦਿਨਾਂ 'ਚ ਜੋ ਫੈਲਾਈਆਂ ਜਾ ਰਹੀਆਂ ਸੀ ਕਿ ਕੋਈ ਬੰਦਾ ਇੱਧਰ ਭੱਜ ਗਿਆ, ਕੋਈ ਉੱਧਰ ਭੱਜ ਗਿਆ, ਉਸ ਚੀਜ਼ ਨੂੰ ਦਰਕਨਾਰ ਕਰਦੇ ਹੋਏ ਆਮ ਆਦਮੀ ਪਾਰਟੀ ਨਾਲ ਪਿਛਲੇ 14 ਸਾਲਾਂ ਤੋਂ ਜੁੜੇ ਆ, ਹੁਣ ਵੀ ਜੁੜੇ ਆ, ਅੱਗੇ ਵੀ ਜੁੜੇ ਰਹਿਣਾ। ਜਿਹੜੀ ਆਮ ਆਦਮੀ ਪਾਰਟੀ ਦੀ ਸਿਆਸਤ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ ਤੁਰੇ ਆ, ਉਸੇ ਡਿਵੈਲਪਮੈਂਟ ਦੇ ਰਾਹ ਦੇ ਉੱਤੇ ਅੱਗੇ ਤੁਰੇ ਰਵਾਂਗੇ, ਇਸੇ ਤਰ੍ਹਾਂ ਕੰਮ ਕਰਾਂਗੇ ਬਿਲਗੇ ਦੇ।
ਮੈਡਮ ਜੀ, ਇਨੋਵੇਟਿਵ ਕਮੇਟੀ ਜਿਹੜੇ ਬੜਾ ਸਾਥ ਦਿੱਤਾ ਤੁਹਾਡਾ ਮੈਂਬਰਾਂ ਨੇ।
ਬਿਲਕੁਲ ਜੀ।
ਇਹ ਇਸ ਵਿਸ਼ੇ ਤੇ ਵੀ ਇੱਕ ਇਸ ਸਵਾਲ ਦਾ ਵੀ ਜਵਾਬ ਦੇ ਦਿਓ।
ਬਿਲਕੁਲ ਜੀ, ਜਿਹੜੀ ਅਸੀਂ ਇਨੋਵੇਟਿਵ ਕਮੇਟੀ ਬਣਾਈ ਸੀ ਉਹ ਸਾਡੀ ਲਾਗੂ ਰਹੇਗੀ। ਅਸੀਂ ਉਹਦੇ ਤੇ ਕੰਮ ਹਮੇਸ਼ਾ ਹੀ ਜਿਵੇਂ ਪਹਿਲਾਂ ਕਰਦੇ ਉੱਦਾਂ ਕਰ ਦਾਂਗੇ। ਬੇਸ਼ੱਕ ਸਾਡੀ ਕੌਂਸਲ ਜਿਹੜੀ ਸਮਰੱਥ ਆ ਉਹ ਸਾਰੇ ਕੰਮਕਾਰ ਕਰੇਗੀ, ਲੇਕਿਨ ਜਿਹੜੇ ਅਸੀਂ ਇਨੋਵੇਟਿਵ ਕਮੇਟੀ ਦੇ ਵਿੱਚ ਹੋਰ ਵੀ ਮੈਂਬਰ ਜਿਹੜੇ ਉਹ ਜੋੜਾਂਗੇ, ਕਿਉਂਕਿ ਸਿਆਣੇ ਬਜ਼ੁਰਗਾਂ ਦੇ ਸਭ ਦੇ ਜਿਹੜੇ ਤਜਰਬੇ ਨੇ ਉਹ ਸਾਡੇ ਕੰਮ ਆਏ ਆ। ਅਸੀਂ ਉਹਨਾਂ ਤਜਰਬਿਆਂ ਦੇ ਤਹਿਤ ਹੀ ਅੱਜ ਬਿਲਗੇ ਦੇ ਵਿੱਚ ਜਿਹੜਾ ਇਸ ਪੋਜੀਸ਼ਨ ਦੇ ਵਿੱਚ ਖੜ੍ਹੇ ਆ ਔਰ ਇਨੋਵੇਟਿਵ ਕਮੇਟੀ ਬਕਾਇਦਾ ਪਹਿਲਾਂ ਦੀ ਤਰ੍ਹਾਂ ਕੰਮ ਕਰੇਗੀ ਔਰ ਮੈਂਬਰਾਂ ਦੇ ਵਿੱਚ ਵਾਧਾ ਵੀ ਕੀਤਾ ਜਾਏਗਾ।
ਇਹਦੇ ਵਿੱਚ ਰਜਿੰਦਰ ਸਿੰਘ ਜੀ, ਮੈਂ ਫਿਰ ਦੁਬਾਰਾ ਤੋਂ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਸੀਗੀ, ਬੂਥ ਪੱਧਰ ਦੀ, ਬਲਾਕ ਪੱਧਰ ਦੀ ਔਰ ਸਾਰੀ ਹਲਕਾ ਨਕੋਦਰ ਦੀ, ਤੇ ਇਸ ਤੋਂ ਆਸੇ-ਪਾਸੇ ਵੀ ਜਿਹੜੇ ਜਿਹੜੇ ਸਾਡੇ ਲੋਕਾਂ ਨੇ ਆਣ ਕੇ ਸਾਡਾ ਸਹਿਯੋਗ ਕੀਤਾ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵਿੱਚ ਮੈਂ ਨਾਮ ਲਵਾਂ ਤਾਂ ਮੇਰੀ ਬਹੁਤ ਵੱਡੀ ਟੀਮ ਆ ਤੇ ਇਸ ਟੀਮ ਦਾ ਜਿਨ੍ਹਾਂ ਨੇ ਦਿਨ ਰਾਤ ਸਾਡੀ ਚੋਣ ਦੇ ਵਿੱਚ ਇੱਕ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਵੱਧ ਧੰਨਵਾਦ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ, ਜਿਨ੍ਹਾਂ ਨੇ ਸਾਡੇ ਕੌਂਸਲਰ ਬਣਾਉਣ ਲਈ ਕੱਲਾ ਕੱਲਾ ਪਿੰਡ ਦਾ ਦਰਵਾਜ਼ਾ ਖੜਕਾਇਆ, ਸਾਡੇ ਲਈ ਵੋਟ ਮੰਗੀ, ਲੋਕਾਂ ਦੇ ਜਿਹੜੇ ਕੰਮ ਮੌਕੇ ਤੇ ਵੀ ਕੀਤੇ, ਆਉਣ ਵਾਲੇ ਸਮੇਂ 'ਚ ਵੀ ਜਿਹੜੇ ਕਰਨਗੇ। ਤਾਂ ਬੀਬੀ ਇੰਦਰਜੀਤ ਕੌਰ ਮਾਨ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਅੱਜ ਸਾਨੂੰ ਇਹ ਸਮਰੱਥ ਬਣਾਇਆ ਕਿ ਅਸੀਂ ਤੁਹਾਡੇ ਅੱਗੇ ਖੜ੍ਹੇ ਹਾਂ। ਧੰਨਵਾਦ ਜੀ।
ਕਾਮਰੇਡ ਸਾਹਿਬ ਉਹਨਾਂ ਨੂੰ।
ਕਾਮਰੇਡ ਜੀ ਆਓ।